ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ LAADLIYA video ਬਾਰੇ। ਵੀਡੀਓ ਵਿੱਚ ਮੰਨੂ ਜਦ ਆਪਣੇ ਨਾਨਕੇ ਪਹੁੰਚਦੀ ਆ ਤੇ ਉੱਥੇ ਜਾ ਕੇ ਮੰਨੂ ਤੋਂ ਇਲਾਜ ਕਰਾਉਣ ਲਈ ਕਾਫੀ ਲੋਕਾਂ ਦੀ ਲਾਈਨ ਲੱਗ ਜਾਂਦੀ ਹੈ ਤੇ ਫਿਰ ਉਸਦੇ ਨਾਨੀ ਨਾਨਾ ਕੀ ਫੈਸਲਾ ਲੈਂਦੇ ਆ, ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਕਿ ਰੋਜੀ ਨੇ ਰੱਜੋ ਨੂੰ ਕਿਹਾ ਹੈ ਕਿ ਮੰਨੂ ਉਸਦੇ ਨਾਨਕੇ ਛੱਡ ਆ, ਕਿਉਂਕਿ ਉਹ ਨਹੀਂ ਚਾਹੁੰਦੀ ਕਿ ਰੱਜੋ ਦਾ ਮੰਨੂ ਦੇ ਨਾਲ ਹੋਰ ਵੀ ਪਿਆਰ ਪਵੇ। ਜੇਕਰ ਮੰਨੂ ਰੱਜੋ ਦੇ ਕੋਲ ਰਹਿੰਦੀ ਆ ਤੇ ਰੱਜੋ ਨੂੰ ਮੰਨੂ ਨੂੰ ਛੱਡਣਾ ਬਹੁਤ ਹੀ ਔਖਾ ਹੋ ਜਾਏਗਾ। ਇਸ ਕਰਕੇ ਰੱਜੋ ਆਪਣੇ ਦਿਲ 'ਤੇ ਪੱਥਰ ਰੱਖ ਕੇ ਮੰਨੂ ਨੂੰ ਉਸਦੇ ਨਾਨਕੇ ਛੱਡਣ ਲਈ ਚਲੀ ਜਾਂਦੀ ਆ। ਉਸਦਾ ਦਿਲ ਤਾਂ ਨਹੀਂ ਕਰ ਰਿਹਾ ਹੁੰਦਾ, ਪਰ ਉਸਦਾ ਘਰ ਵਾਲਾ ਉਸਦੀ ਹੈਲਪ ਕਰਦਾ ਏ ਤੇ ਉਸਨੂੰ ਆਪਣੇ ਨਾਲ ਸਕੂਟਰ 'ਤੇ ਬਿਠਾ ਕੇ ਨਾਨਕੇ ਲੈ ਜਾਂਦਾ ਏ। ਸੋ ਮੰਨੂ ਆਪਣੇ ਨਾਨੀ ਨਾਨਾ ਨੂੰ ਮਿਲ ਕੇ ਬਹੁਤ ਖੁਸ਼ ਹੁੰਦੀ ਆ। ਰੱਜੋ ਆਪਣੀ ਸਾਰੀ ਕਹਾਣੀ ਦੱਸਦੀ ਆ ਕਿ ਰੋਜੀ ਨੂੰ ਮੈਂ ਕਿਹਾ ਸੀ ਕਿ ਮੰਨੂ ਮੇਰੀ ਝੋਲੀ ਪਾ ਦਿਓ, ਪਰ ਰੋਜੀ ਨਹੀਂ ਮੰਨੀ। ਸੋ ਉਸਦਾ ਨਾਨਾ ਵੀ ਸਮਝਾਉਂਦਾ ਏ ਕਿ ਕੋਈ ਗੱਲ ਨਹੀਂ, ਰੱਬ ਤੇਰੀ ਵੀ ਜ਼ਰੂਰ ਸੁਣੇਗਾ, ਕਿਉਂਕਿ ਮੰਨੂ ਨੇ ਕਿਹਾ ਏ। ਪਰ ਰੱਜੋ ਆਪਣੇ ਡੈਡੀ ਨੂੰ ਕਹਿੰਦੀ ਆ ਕਿ ਤੁਸੀਂ ਇਹ ਗੱਲਾਂ 'ਤੇ ਵਿਸ਼ਵਾਸ ਕਿਉਂ ਕਰਦੇ ਹੋ, ਉਹ ਤਾਂ ਇੱਕ ਛੋਟੀ ਬੱਚੀ ਆ, ਕਿਤੇ ਉਸਨੇ ਗੱਲ ਜਿਹੜੀ ਕਹਿ ਦਿੱਤੀ ਸੱਚੀ ਹੋ ਗਈ। ਤੁਹਾਨੂੰ ਤਾਂ ਲੱਗਦਾ ਏ ਕਿ ਸ਼ਾਇਦ ਮੰਨੂ ਹਰ ਗੱਲ ਸੱਚੀ ਕਰਦੀ ਆ, ਪਰ ਉਸਦੇ ਨਾਨੇ ਨੂੰ ਪੂਰਾ ਵਿਸ਼ਵਾਸ ਹੁੰਦਾ ਏ। ਇੰਨੇ ਟਾਈਮ ਨੂੰ ਉਹਨਾਂ ਦੇ ਘਰ ਪਤਾ ਲੱਗ ਜਾਂਦਾ ਏ ਕਿ ਮੰਨੂ ਆਈ ਆ ਤੇ ਗੁਆਂਢੀ ਆਉਣੇ ਸ਼ੁਰੂ ਹੋ ਜਾਂਦੇ ਨੇ। ਜਿਹੜੀ ਗੁਆਂਢਣ ਆਪਣੀ ਕੁੜੀ ਤੇ ਭਤੀਜੀ ਦਾ ਇਲਾਜ ਕਰਾਉਣ ਲਈ ਆਈ ਹੁੰਦੀ ਸੀ, ਉਸਦੀ ਭਤੀਜੀ ਤੇ ਉਸਦੀ ਕੁੜੀ ਠੀਕ ਹੋ ਜਾਂਦੀਆਂ ਨੇ। ਇਸ ਕਰਕੇ ਉਹ ਹੋਰ ਕਿਸੇ ਨੂੰ ਲੈ ਕੇ ਆਉਂਦੀ ਆ। ਉਹਨਾਂ ਨੂੰ ਵੀ ਉਸਨੇ ਕਿਹਾ ਏ ਕਿ ਇਹ ਆਪਣੀ ਗੁੱਡੀ ਦੇ ਉੱਤੇ ਹੱਥ ਫੇਰ ਕੇ ਇਲਾਜ ਕਰਦੀ ਆ ਤੇ ਉਹ ਵੀ ਕਹਿੰਦੇ ਆ ਆਣ ਕੇ ਕਿ ਜਿਵੇਂ ਤੂੰ ਇਹਨਾਂ ਦਾ ਇਲਾਜ ਕੀਤਾ ਏ ਤੇ ਸਾਡਾ ਵੀ ਕਰ ਦੇ। ਇਹ ਸਾਰਾ ਕੁਝ ਵੇਖ ਕੇ ਮੰਨੂ ਦੇ ਨਾਨੇ ਨੂੰ ਗੁੱਸਾ ਆਉਂਦਾ ਏ, ਪਰ ਉਹ ਮਜਬੂਰ ਹੁੰਦਾ ਏ। ਉਸਨੂੰ ਪਤਾ ਏ ਕਿ ਜੇਕਰ ਮੈਂ ਇਹਨਾਂ ਦਾ ਇਲਾਜ ਕਰਨ ਤੋਂ ਮੰਨੂ ਨੂੰ ਰੋਕਿਆ ਤੇ ਇਹਨਾਂ ਨੇ ਸਾਰੇ ਪਿੰਡ ਵਿੱਚ ਰੌਲਾ ਪਾ ਦੇਣਾ ਏ ਤੇ ਸਾਰੇ ਪਿੰਡ ਦੀ ਲਾਈਨ ਲੱਗ ਜਾਣੀ ਆ। ਇੰਨੇ ਵਿੱਚ ਹੋਰ ਲੋਕ ਤੁਰੇ ਆਉਂਦੇ ਆ, ਕਿਉਂਕਿ ਉਸ ਜਨਾਨੀ ਨੇ ਸਾਰੇ ਪਿੰਡ ਵਿੱਚ ਦੱਸ ਹੀ ਦਿੱਤਾ ਹੁੰਦਾ ਏ। ਜਿਹੜੀ ਗੱਲ ਦਾ ਉਸਦੇ ਨਾਨੇ ਨੂੰ ਡਰ ਸੀ, ਉਹੀ ਹੋ ਜਾਂਦਾ ਏ। ਸੋ ਕਾਫੀ ਲੋਕਾਂ ਦੇ ਆਉਣ ਕਰਕੇ ਉਹਨਾਂ ਨੂੰ ਘਰ ਵਿੱਚ ਬਹੁਤ ਤਕਲੀਫ ਹੋਣ ਲੱਗ ਪੈਂਦੀ ਹੈ। ਉਹ ਮੰਨੂ ਨੂੰ ਕਹਿੰਦੇ ਆ ਕਿ ਤੂੰ ਅੰਦਰ ਚਲੀ ਜਾ, ਅਸੀਂ ਕਹਿ ਦਿੰਦੇ ਹਾਂ ਕਿ ਉਹ ਠੀਕ ਨਹੀਂ ਹੈਗੀ। ਪਰ ਫਿਰ ਵੀ ਲੋਕ ਉੱਥੋਂ ਨਹੀਂ ਜਾਂਦੇ ਤੇ ਕਹਿੰਦੇ ਆ ਕਿ ਤੁਹਾਡੀ ਕੁੜੀ ਦਾ ਕੀ ਘਸ ਜਾਏਗਾ ਜੇਕਰ ਉਹ ਦੋ ਸ਼ਬਦ ਕਹਿ ਦੇਵੇਗੀ ਕਿ ਇਹ ਠੀਕ ਹੋ ਜਾਏਗਾ ਤੇ ਸਾਡੇ ਪਰਿਵਾਰ ਦੇ ਮੈਂਬਰ ਸਹੀ ਹੋ ਜਾਣਗੇ।
ਇਸ ਕਰਕੇ ਮੰਨੂ ਨੂੰ ਕਹਿਣਾ ਹੀ ਪੈਂਦਾ ਹੈ। ਉਸਦਾ ਨਾਨਾ ਕਹਿੰਦਾ ਹੈ ਕਿ ਅੱਜ ਤੋਂ ਬਾਅਦ ਤੁਸੀਂ ਸਾਡੇ ਘਰ ਨਾ ਆਇਓ, ਅਸੀਂ ਅੱਗੇ ਹੀ ਬਹੁਤ ਤਕਲੀਫਾਂ ਵਿੱਚ ਹਾਂ, ਤੁਸੀਂ ਹੋਰ ਦੁੱਖ ਸਾਨੂੰ ਨਾ ਦਿਓ। ਸੋ ਸਾਰੇ ਜਾਣੇ ਕਹਿੰਦੇ ਆ ਕਿ ਜੇਕਰ ਤੁਹਾਡੀ ਦੋਹਤੀ ਸਾਰਿਆਂ ਦੇ ਦੁੱਖ ਕੱਟਦੀ ਆ ਤੇ ਪਰਮਾਤਮਾ ਦਾ ਰੂਪ ਆ, ਤੇ ਤੁਹਾਨੂੰ ਤਾਂ ਇਸ ਗੱਲ ਵਿੱਚ ਖੁਸ਼ ਹੋਣਾ ਚਾਹੀਦਾ, ਨਾ ਕਿ ਦੁਖੀ। ਪਰ ਉਸਦੇ ਨਾਨੀ ਨਾਨੇ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਤੇ ਰੱਜੋ ਇਹ ਸਾਰਾ ਕੁਝ ਵੇਖ ਕੇ ਹੈਰਾਨ ਹੁੰਦੀ ਆ ਕਿ ਸੱਚਮੁੱਚ ਹੀ ਮੰਨੂ ਦੇ ਵਿੱਚ ਕੋਈ ਸ਼ਕਤੀ ਆ। ਫਿਰ ਉਸਨੂੰ ਆਸ ਹੋਣ ਲੱਗ ਪੈਂਦੀ ਆ ਕਿ ਹੋ ਸਕਦਾ ਹੈ ਪਰਮਾਤਮਾ ਮੇਰੀ ਝੋਲੀ ਵੀ ਭਰ ਦੇਵੇ। ਸੋ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।